ਲੁਧਿਆਣਾ ਫਾਇਰਿੰਗ 'ਚ ਵਾਲ-ਵਾਲ ਬਚੇ ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਲਗਾਏ ਉਹਨਾਂ ਨੂੰ ਧਮਕੀਆਂ ਮਿਲਣ ਦੇ ਇਲਜ਼ਾਮ। ਕਿਹਾ, ਜੇਕਰ ਛੱਬੀ ਮਈ ਤੱਕ ਅਸਲੀ ਮੁਲਜ਼ਮਾਂ ਨੂੰ ਨਾ ਫੜਿਆ ਤਾਂ ਵਿੱਢਾਂਗੇ ਸੰਘਰਸ਼। ਢੱਡਰੀਆਂ ਵਾਲਿਆਂ ਨੂੰ ਮਿਲਣ ਪਹੁੰਚੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਮੁਲਜ਼ਮਾਂ ਨੂੰ ਕਾਬੂ ਕਰਕੇ ਸਖਤ ਕਾਰਵਾਈ ਦਾ ਦਵਾਇਆ ਭਰੋਸਾ।
ਜੋ ਲੱਭੇ ਨੇ ਠੀਕ ਹੈ, ਪਰ ਅਸਲ 'ਚ ਜਿਹੜਾ ਮਾਸਟਰ ਮਾਈਂਡ ਹੈ ਉਹਨੂੰ ਸਾਹਮਣੇ ਲੈ ਕੇ ਆਓ, ਉਹਨਾਂ ਉਹਨਾਂ ਤੋਂ ਪੜਤਾਲ ਕਰੋ। ਪੰਥਕ ਜਥੇਬੰਦੀਆਂ ਨਾਲ ਵਿਚਾਰ ਕਰਕੇ ਬਹੁਤ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰਾਂਗੇ।
ਬਾਕੀ ਰਿਹਾ ਕਾਨੂੰਨੀ ਕਾਰਵਾਈ ਹੋ ਰਹੀ ਹੈ, ਅੱਠ ਬੰਦੇ ਫੜ ਲਏ, ਸਾਰੀ ਚੀਜ਼ ਫੜ ਲਈ। ਉਹ ਉਹ ਜਦੋਂ ਥੋੜੇ ਦਿਨਾਂ ਚ ਸਾਰੀ ਕੰਪਲੀਟ।
ਨਵੀਂ ਸਿਆਸੀ ਪਾਰਟੀ ਨਹੀਂ ਬਣਾਵਾਂਗਾ, ਸਾਬਕਾ ਕਾਂਗਰਸੀ ਲੀਡਰ ਜਗਮੀਤ ਬਰਾੜ ਨੇ ਕੀਤਾ ਐਲਾਨ। ਹੁਣ ਕਿਸ ਪਾਰਟੀ 'ਚ ਸ਼ਾਮਿਲ ਹੋਣਗੇ ਜਗਮੀਤ ਬਰਾੜ, ਵੱਡਾ ਸਵਾਲ।
ਕੋਈ ਸਿਆਸੀ ਪਾਰਟੀ ਨਹੀਂ ਬਣਾਵਾਂਗੇ, ਇਸ਼ੂ ਬੇਸਡ ਲੜਾਈ ਲੜਾਂਗੇ। ਔਰ ਅਗਰ ਹਮ ਖਿਆਲ ਕੋਈ ਵੀ, ਮੈਂ ਸਮਝਦਾ ਕਿ ਮਾਈਨਸ ਅਕਾਲੀ ਦਲ ਕਾਂਗਰਸ, ਕੋਈ ਪਾਰਟੀ ਸਾਡੇ ਨਾਲ ਵਿਚਾਰ ਕਰੇਗੀ ਤਾਂ ਮੈਂ ਜ਼ਰੂਰ ਉਹਨਾਂ ਨਾਲ ਗੱਲ ਕਰਾਂਗਾ। ਜਿੱਥੇ ਅੱਛੇ ਉਮੀਦਵਾਰ ਲੜਨਗੇ, ਉਹਨਾਂ ਦੀ ਮੈਂ ਮਦਦ ਵੀ ਕਰ ਸਕਦਾ। ਜ਼ਰੂਰੀ ਨਹੀਂ ਕਿ ਮੈਂ ਚੁਣਾਵ ਲੜਾਂ।
ਜਗਮੀਤ ਬਰਾੜ ਦਾ ਪੂਰਾ ਇੰਟਰਵਿਊ ABP Sanjha ਤੇ। ਅੰਮ੍ਰਿਤਸਰ ਦੇ ਮੱਤੇਵਾਲ ਨੇੜੇ ਸੜਕ ਤੇ ਖੜੇ ਖਰਾਬ ਟਰੱਕ ਨਾਲ ਬਲੈਰੋ ਗੱਡੀ ਦੀ ਟੱਕਰ 'ਚ ਦਸ ਲੋਕਾਂ ਦੀ ਮੌਤ, ਸੱਤ ਗੰਭੀਰ ਜ਼ਖਮੀ। ਸਵੇਰ ਦੋ ਵਜੇ ਵਾਪਰਿਆ ਹਾਦਸਾ। ਗੁਰਦਾਸਪੁਰ ਤੋਂ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਜਾ ਰਹੇ ਸੀ ਗੱਡੀ ਸਵਾਰ ਵੀਹ ਲੋਕ।
ਆਮੋ ਨੰਗਲ ਤੇ ਸ਼ੇਖਵਾਂ ਪਿੰਡ ਦੇ ਪਰਿਵਾਰ ਸੀਗੇ। ਉਹ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਹਰ ਐਤਵਾਰ ਆਉਂਦੇ ਸੀ, ਇਸ ਵਾਰ ਵੀ ਇੱਦਾਂ ਹੀ ਆ ਰਹੇ। ਟਰੱਕ ਦਸ ਟੈਰੀ ਉਹ ਖਰਾਬ ਹਾਲਤ 'ਚ ਸਾਈਡ 'ਤੇ ਖੜ੍ਹਾ ਸੀ ਤੇ ਉਹਨੇ ਕੋਈ ਰਿਫਲੈਕਟਰ ਜਾਂ ਕੋਈ ਲਾਈਟ ਵਗੈਰਾ ਜਾਂ ਇੰਡੀਕੇਟ ਨਹੀਂ ਲਾਇਆ ਹੋਇਆ। ਅਗਰ ਉਹਨੇ ਲਾਇਆ ਹੁੰਦਾ ਤਾਂ ਹਾਦਸਾ ਨਾ ਵਾਪਰਦਾ।
ਫਿਲਮ ਸਰਬਜੀਤ ਵਿੱਚ ਦਿਖਾਈ ਗਈ ਸਾਰੀ ਕਹਾਣੀ ਸੱਚੀ। ਫਿਲਮ ਤੇ ਉੱਠੇ ਸਵਾਲਾਂ ਬਾਰੇ ਸਰਬਜੀਤ ਦੀ ਪਤਨੀ ਸੁਖਪ੍ਰੀਤ ਕੌਰ ਨੇ ਦਿੱਤਾ ਜਵਾਬ। ਦਲਬੀਰ ਕੌਰ ਦੇ ਪਤੀ ਬਲਦੇਵ ਸਿੰਘ ਵੱਲੋਂ ਸਵਪਨਦੀਪ ਕੌਰ ਨੂੰ ਸਰਬਜੀਤ ਦੀ ਬਜਾਏ ਦਲਬੀਰ ਕੌਰ ਦੀ ਬੇਟੀ ਹੋਣ ਦੇ ਦਾਅਵਿਆਂ ਨੂੰ ਝੂਠਾ ਦੱਸਿਆ।
ਜਿਹੜੀ ਮੇਰੀ ਬੇਟੀ ਹੈ, ਉਹ ਮੇਰੀ ਬੇਟੀ ਹੈ, ਮਤਲਬ ਮੇਰੀ ਬੇ- ਬੇਟੀ ਰਹੇਗੀ ਔਰ ਇਸ ਤਰ੍ਹਾਂ ਅਹ, ਮੂੰਹੋਂ ਕਿਹਾ, ਮੂੰਹੋਂ ਕੱਢਿਆ, ਉਹਨਾਂ ਦੀ ਬੇਟੀ ਨਹੀਂ ਬਣ ਚੁੱਕੀ। ਅਹ, ਜਿਹੜਾ ਮਿਹਨਤ ਕਰਦਾ ਹੈ, ਅਸਲੀ ਮਿਹਨਤ ਦਲਬੀਰ ਕੌਰ ਨੇ ਕੀਤੀ ਹੈ, ਜੋ ਮਰਜ਼ੀ ਕੋਈ ਬੋਲੇ। ਉਹ ਫਿਲਮ ਇਸ ਕਰਕੇ ਬਣਾਈ ਗਈ ਹੈ ਕਿ ਇਹੋ ਜਿਹੀ ਭੈਣ ਕਦੀ ਨਹੀਂ ਆਊਗੀ ਦੁਨੀਆ ਵਿੱਚ ਜਿਹੜੀ ਘਰ ਬੂਹਾ ਛੱਡ ਕੇ ਆਪਣੇ ਭਰਾ ਦੇ ਮਗਰ ਜ਼ਿੰਦਗੀ ਰੋੜ ਦੂਗੀ।
ਪੂਰਾ ਇੰਟਰਵਿਊ ABP Sanjha ਤੇ। ਅਨੁਰਾਗ ਠਾਕੁਰ ਬਣਾਏ ਗਏ ਬੀਸੀਸੀਆਈ ਦੇ ਨਵੇਂ ਪ੍ਰਧਾਨ। ਐਤਵਾਰ ਨੂੰ ਹੋਈ ਬੈਠਕ ਵਿੱਚ ਸਰਬਸੰਮਤੀ ਨਾਲ ਫੈਸਲਾ। ਸ਼ਸ਼ਾਂਕ ਮਨੋਹਰ ਦੇ ਅਸਤੀਫਾ ਦੇਣ ਕਾਰਨ ਅਹੁਦਾ ਹੋਇਆ ਸੀ ਖਾਲੀ।